ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਕੱਲ੍ਹ ਆਪਾਂ ਵੀਡੀਓ ਨਹੀਂ ਪਾਈ, ਬਸ ਵੈਸੇ ਹੀ ਨਹੀਂ ਪਾ ਹੋਈ। ਆਹ ਦੇਖ ਲਓ ਵੀਰੇ, ਪੁਖਰਾਜ ਆ, ਕਿੰਨੀ ਲੰਬੀ ਚਾਲ ਦਾ ਆਲੂ ਆ। ਇਹ ਆਪਣਾ G3 ਆ। ਤੇ ਦੇਖ ਲਓ, ਐਨ ਹੈਗਾ ਨਾ ਪਿਆ ਡਾਇਮੰਡ ਵਰਗਾ। ਦੇਖ ਲਓ। ਐਨ ਪੂਰਾ ਲੰਬੀ ਲੰਬੀ ਚਾਲ ਦਾ ਆਲੂ ਆ। ਇਹ ਆਪਣਾ ਰਹਿੰਦਾ ਸੀ ਪੱਟਣ ਵਾਲਾ ਹਜੇ, ਇਹ ਅੱਜ ਪਟਾਈ ਕਰਾਂਗੇ ਇਹਦੀ ਤਾਂ ਨਾਲ ਦੀ ਨਾਲ ਹੀ ਗ੍ਰੇਡਿੰਗ ਕਰਕੇ। ਚਲੋ ਜੀ, ਇਹ ਸਾਂਭ ਲੈਣਾ ਫਿਰ। ਇਹ ਬੀ ਵਧੀਆ ਵਾਲਾ ਯਾਰ, ਬਹੁਤ ਵਧੀਆ, ਝਾੜ ਵੀ ਬਹੁਤ ਆ, ਗਿਣਤੀ 'ਚ ਦਾਣੇ ਦੇਖ ਲਓ ਕਿੰਨੇ ਐਨ ਡਲਿਆਂ ਦੇ ਵਿੱਚ। ਤੁਹਾਨੂੰ ਦੀਂਹਦੇ ਨਹੀਂ ਦਾਣੇ, ਪਰ ਗਿਣਤੀ 'ਚ ਦਾਣੇ ਬਹੁਤ ਜ਼ਿਆਦਾ, ਬਹੁਤ ਵਧੀਆ ਵਾ ਆਲੂ। ਤੇ ਸਾਈਜ਼ ਇਹਦਾ ਬਾਹਲਾ ਵੱਡਾ ਨਹੀਂ ਸੀ ਹੋਣ ਦਿੱਤਾ, ਕਿਉਂਕਿ ਇਹਦੀ ਬੇਲ ਆਪਾਂ ਠੀਕ ਹੀ ਵੱਢਤੀ ਸੀ, ਜ਼ਿਆਦਾ ਲੰਬਾ ਵੀ ਨਹੀਂ ਚਲਾਈ ਸੀ, ਠੀਕ ਜਿਹੀ ਸੀ। ਅੱਜ ਆਪਣੀ ਗ੍ਰੈਮੇ ਦੀ ਮਸ਼ੀਨ ਵੀ ਆ ਜਾਣੀ ਆਲੂ ਪੱਟਣ ਵਾਲੀ, ਤੇ ਉਹਦੇ ਨਾਲ ਚੱਲੂ ਕੰਮ ਫਿਰ। ਕੱਲ੍ਹ ਨੂੰ ਲੱਗਾਂਗੇ ਹਿਮਾਲਣੀ ਆਲੂ ਦੀ ਪਟਾਈ ਕਰਨ, ਫੇਰ ਦੇਖਦੇ ਹਾਂ ਕੀ ਬਣਦਾ। ਅੱਜ ਸ਼ਾਇਦ ਸ਼ੁਰੂ ਹੋ ਜਾਵੇ। ਆਪਣਾ ਫੇਵਰੇਟ ਆਲੂ ਆ ਮੇਰਾ ਵੀਰੇ ਇਹ ਪੁਖਰਾਜ ਆ ਜਿਹੜਾ, ਸਭ ਤੋਂ ਪਸੰਦ ਆਲੂ ਆ ਮੈਨੂੰ। ਪਹਿਲੇ ਨੰਬਰ ਤੇ ਇਹ, ਫੇਰ ਹੈਗਾ ਵਾ LR। ਦੇਖ ਲਓ ਕਿੰਨੀ ਲੰਬੀ ਚਾਲ ਆ ਪੁਖਰਾਜ ਦੀ। ਬਹੁਤ ਘੱਟ ਹੋਊ ਜਿਹੜਾ ਕੋਈ ਗੋਲ ਆਲੂ ਹੋਵੇ, ਪਰ ਨਹੀਂ ਹੈਗਾ। ਇਹ ਕਿੱਲਾ ਵਾ ਆਪਣਾ, ਤੁਹਾਨੂੰ ਦੱਸ ਦੂੰ ਮੈਂ ਕਿੰਨਾ ਝਾੜ ਕਿੱਲੇ 'ਚ, ਬੋਰੀ ਬੂਰੀ ਫੁੱਲ ਭਰੂਗੀ, ਇੱਥੇ ਹੀ ਗਿਣ ਕੇ ਦੱਸਦਾ। ਤੇ ਜਿਹੜਾ ਆਪਣਾ ਡਾਇਮੰਡ ਸੀਗਾ ਵੀਰੇ, ਦੇਖ ਲਓ, ਜਿਹੜਾ ਵਾਇਰਸ ਆਇਆ ਸੀਗਾ, 5.5 ਕਿੱਲੇ ਆਪਣੇ ਖੇਤ ਸੀਗੇ ਵਾਇਰਸ ਵਾਲੇ ਡਾਇਮੰਡ ਦੇ, ਹਨਾ। ਤੇ ਉਹਦੇ ਵਿੱਚੋਂ ਦੇਖ ਲਓ ਤੁਸੀਂ ਆਪਣਾ 900, 925 ਗੱਟੂ ਹੋ ਗਿਆ। ਤੇ ਜਿਹੜੇ ਵੀਰੇ ਪੁਖਰਾਜ ਆਪਣਾ ਡਾਇਮੰਡ ਸੀਗਾ, ਉਹਦੇ ਵਿੱਚੋਂ ਦੇਖ ਲਓ 900 ਗੱਟੂ ਹੋ ਗਿਆ ਰਾਸ਼ਨ ਦਾ, ਯਾਨੀ ਕਿ ਵਿੱਚ ਹੀ ਡੱਫਲ ਮਿਲਾ ਕੇ ਤੇ ਵਿੱਚ ਹੀ ਦੂਜਾ ਮਿਲਾ ਕੇ, ਹਨਾ। ਤੇ 900 ਉਹ ਹੋ ਗਿਆ ਰਾਸ਼ਨ ਦਾ, ਤੇ 900 ਦੇ ਵਿੱਚ ਦੂਜਾ ਹੋ ਗਿਆ ਆਪਣਾ ਗੁੱਲਾ ਸਾਈਜ਼ ਹੋ ਗਿਆ 280 ਗੱਟੂ ਗੁੱਲੇ ਸਾਈਜ਼ ਦੇ, ਹਨਾ। ਤੇ ਫਿਰ ਗੋਲੀ ਹੋ ਗਈ ਤੇ ਹਰੇ ਗੱਟੂ ਦੇ ਵੀ ਉਹ ਮੈਂ ਦੱਸ ਦੂੰ ਕਿੰਨੇ ਗੱਟੂ। ਆਹ ਜਿਹੜਾ ਟਰਾਲੀ ਦੇ ਵਿੱਚ ਮਾਲ ਲੋਡ ਹੋ ਗਿਆ, 660 ਗੱਟੂ ਆ ਮੈਨੂੰ ਲੱਗਦਾ ਇਹਦੇ ਵਿੱਚ। ਡਾਇਮੰਡ ਆਲੂ ਆ, ਕੋਲਡ ਸਟੋਰ ਚੱਲਿਆ, ਉਹੀ ਮਾਲ ਆ ਜਿਹੜਾ ਆਪਾਂ ਉਹਦਾ ਸੀਗਾ ਲੋਡ ਕਰਿਆ। ਤੇ 660 ਇਹ ਚ ਆ ਤੇ 140 ਗੱਟੂ ਹੈਗੇ ਆ ਟੈਂਪੂ 'ਚ ਲੱਦੇ ਹੋਏ ਆ। ਤੇ 660 ਤੇ 140 ਹੋ ਗਏ, 6, 7, 800, 800। ਓਏ ਉਹ ਮੋਟਾ ਆਲੂ ਕਿੰਨਾ ਵਾ ਬਿਜਨਾ? ਗਿਣਤੀ ਕਰਿਆ? ਹਾਂ, ਆ ਡਾਇਮੰਡ ਦਾ 100 ਤੋਂ ਉੱਪਰ। 900 ਗੱਟੂ ਉਹ ਹੋ ਗਿਆ, ਯਾਨੀ ਕਿ 100, 125, 30 ਗੱਟੂ ਹੈਗਾ ਓਵਰ ਸਾਈਜ਼ ਦੇ। ਤੇ ਉਸ ਤੋਂ ਬਾਅਦ 280 ਗੱਟੂ ਹੈਗੇ ਆ ਗੁੱਲੇ ਦੇ ਤੇ 180। ਤੇ ਉਦੋਂ ਬਾਅਦ ਆਪਣੇ 85 ਗੱਟੂ ਹੈਗੇ ਆ ਇਹਦੇ ਹਰੇ ਦੇ ਤੇ ਕਾਟ ਦੇ। ਆ ਭਰਿਆ ਪਿਆ ਹਰਾ ਕਾਟ ਆ, ਛਾਂਟੀ ਕਰਕੇ ਭਰਿਆ ਪਿਆ, ਇਹ ਵੀ ਚੱਲੇ। ਤੇ 9-10 ਗੱਟੂ ਗੋਲੀ ਦੇ ਆ ਉਹਦੇ ਡਾਇਮੰਡ ਦੇ ਨੇ। ਇੰਨਾ ਮਾਲ ਨਿਕਲਿਆ ਆਪਣੇ 5.5 ਕਿੱਲੇ ਖੱਤੇ ਚ। ਥੋੜ੍ਹਾ ਜਿਹਾ ਘੱਟ ਟਾਈਟ ਕਰ ਕਮਲ, ਉੱਤੇ ਬੋਰੀਆਂ ਨਾ ਪਾੜ ਜਾਣ। ਇਹ ਤੇ ਨਾ ਹੋਰ ਰੱਖਿਆ ਕਰੋ, ਇਹ ਤੇ ਜਾਂ ਤਾਂ ਪਰਾਲੀ ਪਰੂਲੀ ਰੱਖ ਲਿਆ ਕਰੋ ਜਿੱਥੇ ਰੱਸਾ ਪਾਉਣਾ ਹੁੰਦਾ। ਇਹ ਬੋਰੀ ਨਾਲੇ ਬੋਰੀ ਪਾੜਦੀ ਆ, ਨਾਲੇ ਆਲੂ ਵੱਢਿਆ ਜਾਂਦਾ। ਤੇ ਹੁਣ ਇਹ ਚੱਲਿਆ ਕੋਲਡ ਸਟੋਰ ਤੇ ਯਾਨੀ ਕਿ ਇੰਨਾ ਝਾੜ ਆਪਣਾ 5.5 ਕਿੱਲਿਆਂ ਦੇ ਵਿੱਚੋਂ ਇੰਨਾ ਮਾਲ ਹੋਇਆ। ਰਾਸ਼ਨ 900 ਗੱਟੂ ਹੋਰ। ਬਹੁਤ ਵਧੀਆ ਜਾਣੀ, ਨਾਲੇ ਵਾਇਰਸ ਵਾਲਾ ਆਲੂ ਸੀਗਾ ਸਾਰਾ। ਲੈ ਲਓ। ਇੱਧਰ। ਇਹ ਟਰੈਕਟਰ ਨਹੀਂ ਪੈਰ ਹਿਲਾਉਂਦਾ ਜਮਾਂ ਵੀ, ਮਾੜਾ ਮੋਟਾ ਵੀ ਚੱਕ ਹੁੰਦਾ ਹੋਵੇ। ਇਹ ਚੱਲਦਾ ਸਾ ਪੂਰਾ ਸਹੀ ਹੋ ਗਿਆ। ਹੈਲੋ।
ਇਹ ਵੀਰੇ ਆਪਣੀ ਹੈਗੀ ਆ 1899 ਮੱਕੀ, ਜੋ ਅਗੇਤੇ ਦਿਨਾਂ ਦੇ ਵਿੱਚ ਹੀ ਬੀਜੀ ਹੋਈ ਆ ਪੂਰੀ। ਇਹ ਤੇ ਸਪਰੇਅ ਕਰਤੀ ਆ ਸੁੰਡੀ ਵਾਲੀ। ਵਧੀਆ ਗਰੋਥ ਕਰ ਰਹੀ ਆ ਮੱਕੀ। ਹਜੇ ਕੱਖਾਂ ਵਾਲੀ ਕੋਈ ਦਵਾਈ ਨਹੀਂ ਕਰੀ। ਚਲੋ, ਰੰਗ ਵੀ ਸੋਹਣਾ ਪੂਰਾ ਮੱਕੀ ਦਾ ਤੇ ਹੈਗੀ ਵੀ ਪੂਰੀ ਵਧੀਆ, ਠੀਕ ਆ। 8 ਕੁ ਇੰਚ ਦੇ ਦਾਣਾ ਲਾਇਆ ਸੀਗਾ ਤੇ ਜਿਹੜੇ ਖੱਤੇ 'ਚ ਆਪਣਾ ਪਾਣੀ। ਅੱਜ ਲੱਗ ਗਏ ਹੇਮਾ ਮਾਲਨੀ ਪੱਟਣ ਤੇ ਬੜਾ ਸੋਹਣਾ ਵਾ ਸਾਈਜ਼ ਸੂਜ ਬਣਿਆ ਹੋਇਆ ਆਲੂ ਦਾ, ਪਰ ਇਹ ਖੱਤਾ ਹੈਗਾ ਜਮਾਂ ਹੀ ਡਾਕਰ ਤੇ ਇਹਦੇ ਵਿੱਚ ਤਾਂ ਆਲੂ ਦੀਹਣਾ ਹੀ ਨਹੀਂ ਤੁਹਾਨੂੰ ਵੀਡੀਓ ਦੇ ਵਿੱਚ, ਹਨਾ। ਇਹ ਤਾਂ ਗ੍ਰੈਮੀ ਲੋਟ ਕਰੂ ਇਹਨੂੰ ਤਾਂ, ਇਹ ਖੱਤੇ ਨੂੰ ਤਾਂ। ਤੇ ਫੇਰ ਦੇਖਿਓ ਆਲੂ ਦਾ ਝਾੜ ਕੀ ਕਹਿੰਦਾ, ਨਿਕਾਲ ਕੀ ਕਹਿੰਦਾ ਤੇ ਕਿੰਨਾ ਸੋਹਣਾ ਵਾ ਆਲੂ। ਤੇ ਫੇਰ ਪਤਾ ਲੱਗੂ, ਐਵੇਂ ਤਾਂ ਦੀਂਹਦਾ ਨਹੀਂ, ਮੈਨੂੰ ਪਤਾ ਦਿਖਣਾ ਨਹੀਂ ਐਵੇਂ, ਬਹੁਤ ਥੋੜਾ ਦੀਂਹਦਾ, ਕਿਉਂਕਿ ਸਾਈਜ਼ ਵੀ ਬਹੁਤ ਵਧੀਆ ਵਾ ਬਣਿਆ ਹੋਇਆ। ਸਾਈਜ਼ ਬਹੁਤ ਬਣਦਾ ਹੈ ਤੇ ਗਿਣਤੀ 'ਚ ਦਾਣਾ ਬਾਹਲਾ ਬਣਦਾ। ਇਹ ਜਮਾਂ ਹੀ ਡਾਇਮੰਡ ਵਰਗਾ ਆਲੂ ਆ, ਬਿਲਕੁਲ ਡਾਇਮੰਡ ਵਰਗੀ ਲੰਬੀ ਚਾਲ ਹੈ ਇਹਦੀ ਪੂਰੀ। ਜੇ ਇਹਦਾ ਢੇਰ ਪਿਆ ਹੋਵੇ, ਡਾਇਮੰਡ ਹੀ ਲੱਗਦਾ ਹੁੰਦਾ ਇਹ ਪਿਆ। ਇਹੋ ਜਿਹਾ ਆਲੂ ਆ ਇਹ, ਬਿਲਕੁਲ ਡਾਇਮੰਡ ਹੀ ਲੱਗਦਾ ਪਿਆ ਆਲੂ। ਇਹ ਦੀਂਹਦਾ ਨਹੀਂ ਹੈਗਾ ਕਿਉਂਕਿ ਇਹ ਡਾਕਰ ਖੱਤਾ ਬਾਹਲਾ ਵਾ, ਇਹ 'ਚ ਡਲੇ ਬਹੁਤ ਜ਼ਿਆਦੇ ਬਣਦੇ ਆ। ਇਹ ਤਾਂ ਚੁਗਣ ਦੇ ਵਿੱਚ ਵੀ ਮਿਹਨਤ ਬਹੁਤ ਆਉਣੀ ਹੈ, ਕਿਉਂਕਿ ਮੀਂਹ ਪੈ ਗਿਆ ਸੀਗਾ, ਮੀਂਹ ਤੋਂ ਬਾਅਦ ਕੈੜਾ ਹੋਈ ਜਾਂਦਾ ਖੱਤਾ, ਤੁਹਾਨੂੰ ਪਤਾ। ਆਹ ਦੇਖ ਲਓ ਕਿੱਡੇ ਕਿੱਡੇ ਡਲੇ ਨਿਕਲਦੇ ਆ। ਆਹ ਦੇਖ ਲਓ। ਬੁਰਾ ਹਾਲ ਆ ਡਲਿਆਂ 'ਚ। ਰੰਗ ਰੂਪ ਦਾ ਪੂਰਾ ਸੋਹਣਾ ਆਲੂ ਆ ਇਹ।